ਦੋਸਤੋ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਇੱਕ ਬਹੁਤ ਬੇਸ਼ਰਮੀਪਰੀ ਹਰਕਤ ਕੀਤੀ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 10 ਤਰੀਕ ਨੂੰ ਜਾਨੀ ਸੋਮਵਾਰ ਨੂੰ ਇੱਕ ਮਾਸਕ ਆਲ ਦਿੱਤੀ ਹੋਈ ਸੀ ਵੀ ਯੂਨੀਵਰਸਿਟੀ ਨੂੰ ਬੰਦ ਕਰਾਂਗੇ ਤੇ ਇੱਥੇ ਸਨਹਿਤ ਦੀ ਬਹਾਲੀ ਲਈ ਜਿਹੜੀ ਸੰਘਰਸ਼ ਦੀ ਜੜ ਲੜਾਈ ਹੈ ਉਹ ਅੱਗੇ ਲੈ ਕੇ ਜਾਵਾਂਗੇ ਪਰ ਪ੍ਰਸ਼ਾਸਨ ਨੇ 10 ਤੇ 11 ਤਰੀਕ ਦੀ ਛੁੱਟੀ ਘ라 ਦਿੱਤੀ ਹੈ ਵੀ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਹੀ ਘਰਾਂ ਨੂੰ ਚਲੇ ਜਾਣ ਇਹ ਨਾਲ ਨਾਲ ਇਹਨਾਂ ਨੇ ਹਸਪਤਾਲ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ ਇਹਨਾਂ ਨੇ ਸਵੇਰ ਤੋਂ ਯੂਨੀਵਰਸਿਟੀ ਗੇਟਾਂ ਤੇ ਬੈਰੀਕੇਡਿੰਗ ਕੀਤੀ ਹੋਈ ਸੀ ਕਿ ਬਾਹਰੋਂ ਕੋਈ ਵੀ ਨਾ ਆ ਸਕੇ ਤੁਸੀਂ ਜਿਹੜੇ ਪ੍ਰੋਟੈਸਟ ਕਰਨ ਵੀ ਆਉਣਾ ਤਾਂ ਤੁਸੀਂ ਬਿਨਾਂ ਇਜਾਜ਼ਤ ਦੇ ਨਹੀਂ ਆ ਸਕਦੇ ਇਹ ਸਾਰੀਆਂ ਚੀਜ਼ਾਂ ਜਿਹੜੀ ਪ੍ਰਸ਼ਾਸਨ ਅੱਜ ਕਾਰਨ ਤੇ ਮਜਬੂਰ ਹੋ ਰਹੀ ਹੈ ਉਹ ਇਸ ਕਰਕੇ ਹੋ ਰਹੀ ਹੈ ਕਿ ਪ੍ਰਸ਼ਾਸਨ ਅੱਜ ਡਰਦਾ ਹੈ ਉਹ ਡਰਦਾ ਹੈ ਵੀ ਅੱਜ ਇਹ ਵਿਦਿਆਰਥੀ ਨੌਜਵਾਨਾਂ ਦੇ ਇਕੱਠ ਲੋਕਾਂ ਦੇ ਇਕੱਠ ਜਿੰਨੇ ਜ਼ਿਆਦਾ ਹੋਣਗੇ ਵੀ ਇਹਨੂੰ ਤਾਂ ਸਾਂਭੇ ਨਹੀਂ ਜਾਣੇ ਇਸ ਕਰਕੇ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ ਵੀ ਸਾਡੀ 10 ਦੀ ਜਿਹੜੀ ਕਾਲ ਹੈ ਉਹਨੂੰ ਖਰਾਬ ਕੀਤਾ ਜਾਵੇ ਲੋਕਾਂ ਤੱਕ ਸੁਨੇਹਾ ਜਾਵੇ ਵੀ 10 ਨੂੰ ਆਉਣ ਦੀ ਲੋੜ ਨਹੀਂ ਹੈ ਕਦੇ ਗੋਦੀ ਮੀਡੀਆ ਵਾਹ ਫਿਲਾ ਰਹੇ ਹੈ ਕਦੇ ਪ੍ਰਸ਼ਾਸਨ ਇਹੋ ਜਿਹੇ ਜਿਹੇ ਕੰਮ ਨਹੀਂ ਉਹ ਕਰ ਰਿਹਾ ਅਸੀਂ ਰਸਨਾ ਚਾਹੁੰਦੇ ਆ ਵੀ ਨਾ ਤਾਂ ਵਿਦਿਆਰਥੀ ਡਰਦੇ ਨੇ ਨਾ ਤਾਂ ਇਥੇ ਦੇ ਨੌਜਵਾਨ ਡਰਦੇ ਨੇ ਤੇ ਨਾ ਹੀ ਉਹ ਲੋਕ ਡਰ ਰਹੇ ਨੇ ਸਰਕਾਰ ਤੋਂ ਜਿਹੜੇ ਕੀ ਤਿਆਰੀਆਂ ਕਰ ਰਹੀ ਨੇ ਇਸ ਵੇਰੇ 10 ਨੂੰ ਚੰਨੀਗੜ੍ਹ ਪਹੁੰਚਣ ਦੀ ਚੰਡੀਗੜ੍ਹ ਸਰਕਾਰ ਵੀ ਇਹ ਜਿਹੜੀ ਹਰਕਤਾਂ ਤੇ ਆਈ ਹੋਈ ਹੈ ਵੀ ਤੁਸੀਂ ਦੇਖੋ ਇਹਨਾਂ ਨੇ ਏਡੇ ਏਡੇ ਕਿਲ੍ਲਾਂ ਵਾਲੇ ਬੈਰੀਕੇਡ ਚੰਡੀਗੜ੍ਹ ਬਾਰਡਰ ਤੇ ਲਾਉਣੇ ਸ਼ੁਰੂ ਕਰ ਦਿੱਤੇ ਨੇ ਇਹ ਵੀ ਦੱਸਿਆ ਜਾ ਰਿਹਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਦੀ ਜਿਹੜੀ ਸਿਕਿਉਰਿਟੀ ਫੋਰਸ ਹੈ ਉਹ ਇੱਥੇ ਲਾਈ ਜਾ ਰਹੀ ਹੈ ਚੰਡੀਗੜ੍ਹ ਦੇ ਬੈਰੀਕੇਡਾਂ ਤੇ ਕਿ ਜਿਹੜੇ ਲੋਕ ਚੰਡੀਗੜ੍ਹ ਵੱਲ ਮਾਰਚ ਕਰਕੇ ਆਉਣਗੇ ਉਹਨਾਂ ਨੂੰ ਰਾਹ ਵਿੱਚ ਹੀ ਰੋਕਿਆ ਜਾਵੇ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਲੋਕਾਂ ਨੇ ਪਹਿਲਾਂ ਵੀ ਬੈਰੀਕੇਡ ਪੱਟੇ ਨੇ ਤੇ ਲੋਕ ਅੱਜ ਵੀ ਬੈਰੀਕੇਡ ਪੱਟ ਸਕਦੇ ਨੇ ਦੱਸਦੀ ਆਪਣੀ ਕਾਲ ਕਾਇਮ ਹੈ ਸਾਰਿਆਂ ਨੂੰ ਇੱਕ ਵਾਰ ਫੇਰ ਸੱਦਾ ਹੈ 10 ਤਰੀਕ ਨੂੰ ਯੂਨੀਵਰਸਿਟੀ ਵਿੱਚ ਵੱਤਵਤ ਗਿਣਤੀ ਵਿੱਚ ਪਹੁੰਚੋ ਸਵੇਰੇ 11 ਵਜੇ ਅਸੀਂ ਪ੍ਰੋਟੈਸਟ ਸ਼ੁਰੂ ਕਰਾਂਗੇ ਇੱਥੇ ਸਾਰਾ ਦਿਨ ਪ੍ਰੋਟੈਸਟ ਕਰਾਂਗੇ ਅਸੀਂ ਇਹ ਸੈਨੇਟ ਦੀ ਲੜਾਈ ਉਹਦੇ ਤੱਕ ਚੱਲੂਗੀ ਜਦੋਂ ਤੱਕ ਸਾਡੀ ਸੈਨੇਟ ਦੀ ਚੋਣਾਂ ਦੀ ਜਿਹੜੀ ਸ਼ਡਿਊਲ ਹੈ ਉਹ ਅਨਾਉਂਸ ਨਹੀਂ ਹੋ ਜਾਂਦਾ ਜਦੋਂ ਤੱਕ ਸ਼ਡਿਊਲ ਅਨਾਉਂਸ ਨਹੀਂ ਹੁੰਦਾ ਸਾਡਾ ਜਿਹੜਾ ਸੰਘਰਸ਼ ਹੈ ਉਹ ਬਰਕਰਾਰ ਰਹੂਗਾ 10 ਦੀ ਕਾਲ ਹਜੇ ਕਾਇਮ ਹੈ ਵੱਤਵਤ ਗਿਣਤੀ ਵਿੱਚ ਅੰਡੀਗੜ ਪਹੁੰਚੋ